ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਜਿਹੜਾ ਉਹ ਚਰਚਾ ਦੇ ਵਿੱਚ ਔਰ ਲਗਾਤਾਰ ਪੰਜਾਬ ਦੇ ਪਾਣੀਆਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਵੀ ਜਿਹੜਾ ਲੋਕਾਂ ਦੇ ਵਿੱਚ ਜੋ ਪ੍ਰਚਾਰ ਕੀਤਾ ਸੀਗਾ ਕਿ ਅਸੀਂ ਪੰਜਾਬ ਦਾ ਪਾਣੀ ਆ ਜਿਹੜਾ ਉਹ ਕਿਸੇ ਪਾਸੇ ਨਹੀਂ ਜਾਣ ਦੇਵਾਂਗੇ, ਤਾਂ ਪਿਛਲੇ ਸਮੇਂ ਦੇ ਦੌਰਾਨ ਲਗਾਤਾਰ ਪੰਜਾਬ ਦੇ ਹੱਕਾਂ ਦੇ ਉੱਪਰ ਕੇਂਦਰ ਸਰਕਾਰ ਦੇ ਵੱਲੋਂ ਡਾਕਾ ਮਾਰਿਆ ਜਾ ਰਿਹਾ ਹੈ ਔਰ BBM ਦੇ ਵਿੱਚ ਜੋ ਕਮੇਟੀ ਬਣੀ ਸੀ ਉਹਦੇ ਵਿੱਚੋਂ ਪੰਜਾਬ ਦੀ ਭਾਗੀਦਾਰੀ ਵੀ ਹੈ ਜਿਹੜੀ ਉਹ ਕੇਂਦਰ ਸਰਕਾਰ ਨੇ ਬਾਹਰ ਕਰਤੀ ਸੀ। ਤਾਂ ਇਸ ਟਾਈਮ ਅਸੀਂ ਫਰੀਦਕੋਟ ਹਾਂ ਤੇ ਕੱਲ ਪਿਛਲੇ ਦਿਨਾਂ ਦੇ ਦੌਰਾਨ ਜੋ ਭਗਵੰਤ ਮਾਨ ਦਾ ਬਿਆਨ ਆਇਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਪੰਜਾਬ ਦੇ ਲਈ ਇਕੱਲੇ ਲੜ ਰਿਹਾ, ਪਰ ਹੁਣ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕਿੱਧਰ ਗਈਆਂ? ਤਾਂ ਸਾਡੇ ਨਾਲ ਕਿਸਾਨ ਆਗੂ ਰਜਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਬਾਈ, ਸਵਾਗਤ।
ਸ਼ੁਕਰੀਆ
ਬਾਈ ਜੀ। ਕੱਲ ਜੋ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹੁਣ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕਿੱਧਰ ਗਈਆਂ, ਅਸੀਂ ਤਾਂ ਇਕੱਲੇ ਪੰਜਾਬ ਦੇ ਪਾਣੀ ਤੇ ਲੜੀ ਜਾਂਦੇ ਹਾਂ। ਹੁਣ ਲੱਗਦਾ ਵੀ ਇੱਥੇ ਤਾਂ ਗਰਮੀ ਬਹੁਤ ਹੈ ਤੇ ਏਸੀ ਟਰਾਲੀਆਂ 'ਚ ਬਹਿ ਕੇ ਧਰਨੇ ਲਾਉਣ ਵਾਲੇ ਆ।
ਭਗਵੰਤ ਮਾਨ ਮੈਨੂੰ ਇਹ ਦੱਸੋ, ਏਸੀ ਤੋਂ ਬਿਨਾਂ ਕਿੱਥੇ ਰਹਿੰਦਾ? ਉਹਦਾ ਘਰ ਏਸੀ ਦਾ, ਦਫ਼ਤਰ ਏਸੀ, ਗੱਡੀ, ਠੀਕ ਹੈ, ਏਸੀ ਤੋਂ ਬਿਨਾਂ ਤਾਂ ਉਹ ਟਾਇਲਟ ਵੀ ਨਹੀਂ ਜਾਂਦਾ ਗਾ, ਉਹਦੀ ਟਾਇਲਟ 'ਚ ਵੀ ਏਸੀ ਲੱਗੀ ਹੋਊਗੀ।
ਹੂੰ ਜੀ। ਹੂੰ
ਇਸ ਤਰ੍ਹਾਂ ਦੀਆਂ ਉਹਨੂੰ ਸ਼ਰਮਨਾਕ ਬਿਆਨ ਨਹੀਂ ਦੇਣੇ ਚਾਹੀਦੇ। ਦੂਸਰੀ ਗੱਲ, ਉਹਨੂੰ ਆਪਣੀ ਹਸਤੀ ਦਾ ਪਤਾ ਲੱਗ ਗਿਆ ਕਿ ਉਹ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਜੋਗਾ ਹੈ ਨਹੀਂ।
ਹੂੰ ਹੂੰ
ਉਹ ਤਾਂ ਡਰਾਮੇਬਾਜ਼ੀ ਕਰ ਰਿਹਾ ਤੇ ਪਾਣੀ ਛੱਡ ਰਿਹਾ ਹੈ।
ਹੂੰ
ਡੈਮ ਸੇਫਟੀ ਐਕਟ 2021 ਚ ਆਇਆ ਸੀ, 2022 ਦੇ ਇਹਨੂੰ ਕਹਿ ਰਹੇ ਹੈਗੇ ਆ, ਇਹਨੂੰ 2025 ਚ ਪਤਾ ਲੱਗਿਆ ਤੇ ਇਹਦੇ ਬੰਦਿਆਂ ਨੇ ਵਿਧਾਨ ਸਭਾ 'ਚ ਚਰਚਾ ਕੀਤੀ ਤੇ ਇਹਨੂੰ ਯਾਦ ਕਰਾ ਦਈਏ ਅਸੀਂ ਕਿ 30 ਜੂਨ 2022 ਨੂੰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਹਜ਼ਾਰਾਂ ਦੀ ਗਿਣਤੀ 'ਚ ਮੁਜ਼ਾਹਰਾ ਕੀਤਾ ਚੰਡੀਗੜ੍ਹ, ਤੇ ਇਹਨਾਂ ਨੇ 5 ਜੁਲਾਈ 2022 ਦਾ ਸਾਨੂੰ ਸਮਾਂ ਦਿੱਤਾ ਮੀਟਿੰਗ ਲਈ, ਮੁੜ ਕੇ ਕੀਤੀ ਹੋਈ ਨਹੀਂ
ਹੂੰ ਹੂੰ ਜੀ।
ਇਸੇ ਮਸਲੇ ਤੇ ਸੀ, ਡੈਮ ਸੇਫਟੀ ਐਕਟ ਰੱਦ ਕਰੋ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰੋ ਤੇ ਹਰ ਖੇਤ ਤੱਕ ਨਹਿਰੀ ਪਾਣੀ, ਹਰ ਪਿੰਡ ਤੱਕ, ਹਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਸੀ ਦਿਓ।
ਹੂੰ ਹੂੰ
ਹੁਣ ਵੀ ਇਹ ਤੇ ਲਗਾਤਾਰ ਅਸੀਂ ਅੰਦੋਲਨ ਕਰ ਰਹੇ ਸੀ।
ਹੂੰ
ਪਿਛਲੇ ਦਿਨੀ ਜਦੋਂ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਇਹਨਾਂ ਨੇ ਪਾਣੀਆਂ ਤੇ ਸੀ, ਇੱਕ ਦਿਨ ਪਹਿਲਾਂ ਇਹਨਾਂ ਦੇ 50 ਐਮਐਲਏਆਂ ਨੂੰ, ਜਿਨ੍ਹਾਂ 'ਚ 45 ਸਿਰਫ ਝਾੜੂ ਪਾਰਟੀ ਦੇ ਸੀ, ਉਹਨੂੰ ਮੰਗ ਪੱਤਰ ਦਿੱਤੇ ਮੁੱਖ ਮੰਤਰੀ ਦੇ ਨਾਮ ਤੇ ਕਿ ਵਿਧਾਨ ਸਭਾ 'ਚ ਪੰਜਾਬ ਦੇ ਪਾਣੀਆਂ ਦੇ ਮਸਲਾ ਹੱਲ ਕਿਵੇਂ ਹੋਣਾ, ਉਹ ਅਸੀਂ ਉਹਦੇ 'ਚ ਆਪਣੀਆਂ ਮੰਗਾਂ ਤੇ ਸੁਝਾਅ ਰੱਖੇ।
ਹੂੰ ਹੂੰ
ਕੀ 45 ਚੋਂ 45 ਚੋਂ ਇੱਕ ਵੀ ਐਮਐਲਏ ਇਹੋ ਜਿਹਾ ਨਹੀਂ ਜਿਹੜਾ ਭਗਵੰਤ ਮਾਨ ਦੀ ਇੰਨੀ ਹਸਤੀ ਸਮਝਦਾ ਕਿ ਯਾਰ ਮੰਗ ਪੱਤਰ ਲੋਕਾਂ ਨੇ ਦਿੱਤੇ ਇਹਨੂੰ ਦੇ ਦਈਏ, ਜਾਂ ਉਹਨਾਂ ਨੂੰ ਐ ਲੱਗਦਾ ਇਹਨੇ ਕਿ ਪੜ੍ਹਨਾ ਜਾਂ ਇਹਨੂੰ ਸਮਝ ਹੀ ਨਹੀਂ ਹੈਗੀ ਮੁੱਦੇ ਦੀ।
ਹੂੰ ਹੂੰ
ਤਾਂ ਅੱਜ ਭਗਵੰਤ ਮਾਨ ਆਪਣੀ ਨਾਕਾਮੀ ਦਾ ਠੀਕਰਾ, ਜਦੋਂ ਇਹਨੂੰ ਔਕਾਤ ਦਿਖਾਤੀ ਵੀ ਤੇਰੀ ਔਕਾਤ ਆਨੇ ਦੀ ਆ, ਹਰਿਆਣੇ ਵਾਲੇ ਵੀ ਪਾਣੀ ਲੈ ਗਏ, ਆਪਣਾ ਵਰਤ ਕੇ ਲੋੜ ਤੋਂ ਵੱਧ ਲੈ ਗਏ, ਤੇ ਰਾਜਸਥਾਨ ਤੋਂ ਡਰਦਾ ਹੀ ਇਹਨੇ ਵੀ ਮੈਂ ਫੌਜ ਦੇ ਬਹਾਨੇ ਪਾਣੀ ਦੇਤਾ ਉਹਨਾਂ ਨੂੰ, ਜਦ ਕਿ ਫੌਜ ਤਾਂ ਕਿਤੇ ਲੱਗੀ ਹੋਈ ਨਹੀਂ।
ਹੂੰ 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 ਹਾਂ
ਠੀਕ ਆ, ਤੋ ਇਹ ਅਸਲ ਦੇ ਵਿੱਚ ਜਿਹੜੀ ਇਹਦੀ ਆਪਣੀ ਨਾਕਾਮੀ ਹੈਗੀ ਆ, ਉਹਦੇ ਤੇ ਪਰਦਾ ਪਾਉਣ ਲਈ ਇਹ ਵਿਧਾਨ ਸਭਾ 'ਚ ਵਿਰੋਧੀ ਪਾਰਟੀਆਂ ਨੂੰ ਗਾਲਾਂ ਕੱਢਦਾ ਰਿਹਾ ਤੇ ਹੁਣ ਡੈਮ ਤੇ ਜਾ ਕੇ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੂੰ ਇਹਨੇ ਗਾਲਾਂ ਜਿਹੜੀਆਂ ਨੇ ਕੱਢ ਕੇ ਇਹਨੇ ਦਿਖਾਇਆ ਹੈਗਾ ਕਿ ਮੈਂ ਬਹੁਤ ਮਾਮੂਲੀ ਬੰਦਾ ਸੀ, ਮੁੱਖ ਮੰਤਰੀ ਬਣਨ ਦੇ ਕਾਬਿਲ ਨਹੀਂ ਸੀਗਾ।
ਜੀ।
ਉਹ ਇਹਨੇ ਆਪਣੀ ਸ਼ਬਦਾਵਲੀ ਰਾਹੀਂ ਜਿਹੜਾ ਹੈਗਾ ਸਾਬਤ ਕਰਤਾ। ਪੰਜਾਬ ਦੇ ਪਾਣੀਆਂ ਦਾ ਮਸਲਾ ਜੇ ਹੱਲ ਕਰਨਾ, ਪੰਜਾਬ ਪੁਨਰਗਠਨ ਐਕਟ ਦੀ ਧਾਰਾ 78, 79, 80 ਨੂੰ ਰੱਦ ਕਰਨ ਦੀ ਗੱਲ ਕਰਨੀ ਪਊਗੀ, ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਕਰਨੀ ਪਊਗੀ ਪੰਜਾਬ ਜਿਹੜਾ ਵਾਧੂ ਪਾਣੀ ਜਿਹਨੂੰ ਦੇ ਰਿਹਾ, ਰਾਇਲਟੀ ਲੈਣ ਦੀ ਗੱਲ ਕਰਨੀ ਪਊ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕਰਨ ਦੀ ਗੱਲ ਕਰਨੀ ਪਊਗੀ।
ਹੂੰ
ਔਰ ਇਹ ਇਹਨਾਂ ਚੋਂ ਇੱਕ ਵੀ ਚੀਜ਼ ਕਰਨ ਦੀ ਨਾ ਇਹਨਾਂ 'ਚ ਜੁਰਤ ਆ ਤੇ ਨਾ ਹੀ ਇਹਨਾਂ ਦੀ ਪਾਰਟੀ 'ਚ ਤੇ ਇਹਨਾਂ ਦੇ ਵਿਧਾਇਕਾਂ 'ਚ ਕਿਸੇ ਨੂੰ ਅਕਲ ਹੈਗੀ।
ਅੱਛਾ ਬਾਈ ਜੀ, ਲਗਾਤਾਰ ਉਹਨਾਂ ਨੇ ਇਹ ਕਿਹਾ ਕਿ ਅਸੀਂ ਤਾਂ ਪੰਜਾਬ ਦੇ ਪਾਣੀਆਂ ਦੇ ਰਾਖੇ ਆ ਬਈ, ਅਸੀਂ ਤਾਂ ਬੂੰਦ ਨਹੀਂ ਦੇਣੀ। ਜਦੋਂ ਪਿਛਲੇ ਦਿਨਾਂ ਦੇ ਦੌਰਾਨ ਉਹਨਾਂ ਨੇ ਉੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਮੈਂ ਤਾਂ ਭਾਈ ਪਾਣੀ ਦੀ ਬੂੰਦ ਨਹੀਂ ਕਿਸੇ ਹੋਰ ਸੂਬੇ ਨੂੰ ਦੇਣੀ ਤੇ ਸਾਰੇ ਦਾ ਸਾਰਾ ਪਾਣੀ ਅਸੀਂ ਕਿਵੇਂ ਦੇ ਦਾਂਗੇ ਕਹਿੰਦੇ।
ਪਾਣੀ ਦੇ ਤਾਂ ਰਹੇ ਆ, ਜਿਹੜਾ ਰਾਜਸਥਾਨ ਨੂੰ ਪਾਣੀ ਛੱਡਿਆ, ਹਰਿਆਣੇ ਨੂੰ ਪਾਣੀ ਛੱਡਿਆ, ਬੂੰਦ ਵੱਡੀ ਹੁੰਦੀ ਹੈ।
ਹੂੰ ਹੂੰ
ਮੈਂ 4000 ਕਿਊਸਕ ਕਹਿੰਦਾ ਦੇ ਰਿਹਾ, ਇੱਕ ਵੀ ਬੂੰਦ ਨਹੀਂ ਦੇਣੀ।
ਹੂੰ
ਹੁਣ ਇਹਦੇ ਤੋਂ ਪਤਾ ਲੱਗਦਾ ਕਿ ਮੁੱਖ ਮੰਤਰੀ ਦਾ ਮਾਨਸਿਕ ਤਵਾਜ਼ਨ ਜਿਹੜਾ ਬੁਰੀ ਤਰ੍ਹਾਂ ਉਹ ਹਿੱਲਿਆ ਹੋਇਆ ਹੈ।
ਹੂੰ ਆਮ ਆਦਮੀ ਪਾਰਟੀ ਨੇ ਹਮੇਸ਼ਾ ਇਹ ਕਿਹਾ ਕਿ ਜਦੋਂ ਵੀ ਚਲੋ ਸੰਯੁਕਤ ਕਿਸਾਨ ਮੋਰਚੇ ਨੇ ਪ੍ਰੋਗਰਾਮ ਦਿੱਤੇ ਤਾਂ ਵੀ ਤੁਸੀਂ ਧਰਨੇ ਲਾ ਲੈਂਦੇ ਆ, ਵੀ ਨੁਕਸਾਨ ਹੁੰਦਾ ਲੋਕਾਂ ਦਾ। ਹੁਣ ਉੱਥੇ ਆਪ ਧਰਨੇ ਲਾ ਰਹੇ ਆ, ਮੁਜ਼ਾਹਰੇ ਕਰ ਰਹੇ ਆ, ਤੇ ਕਿਤੇ ਨਾ ਕਿਤੇ ਜਦੋਂ ਲੋਕ ਮੰਗੇ ਉਠਾਉਂਦੇ ਸੀਗੇ ਕਿ ਪੰਜਾਬ ਦੇ ਪਾਣੀਆਂ ਦਾ ਹੱਲ ਹੋਣਾ ਚਾਹੀਦਾ, ਉਦੋਂ ਮੀਟਿੰਗਾਂ ਨਹੀਂ ਕੀਤੀਆਂ ਤੇ ਹੁਣ ਸਾਰੇ ਦੀ ਸਾਰੀ ਜ਼ਿੰਮੇਵਾਰੀ ਕਿਸਾਨ ਜਥੇਬੰਦੀਆਂ ਦੇ ਉੱਪਰ ਘੜੀ ਜਾ ਰਹੀ ਹੈ ਸਰਕਾਰ ਦੇ ਵੱਲੋਂ।
ਡੈਮ ਤੇ ਤਾਂ ਸਾਡਾ ਧਰਨਾ ਅੱਜ ਵੀ ਲੱਗ ਅੱਜ ਬੀਕੇਯੂ ਰਾਜੇਵਾਲ, ਕਿਰਤੀ ਕਿਸਾਨ ਯੂਨੀਅਨ ਤੇ ਬੀਕੇਯੂ ਕਾਦੀਆਂ ਵੱਲੋਂ।
ਜੀ। ਹੂੰ
ਅਸੀਂ ਪਹਿਲਾਂ ਵੀ ਪਾਣੀਆਂ ਤੇ ਲੜਦੇ ਰਹੇ ਤੇ ਗਾਂਹ ਵੀ ਲੜਦੇ ਰਹਿਣਾ ਹੈ।
ਜੀ।
ਇਹਨਾਂ ਵਾਂਗੂ ਡਰਾਮੇਬਾਜ਼ੀ ਨਾ ਕੀਤੀ ਆ ਤੇ ਨਾ ਹੀ ਜਿਹੜੀ ਹੈਗੀ ਆ ਉਹ ਹੋਣੀ ਆ। ਠੀਕ ਆ, ਜਿੱਥੋਂ ਤੱਕ ਇਹ ਸਰਕਾਰ ਅਸਲ ਦੇ ਵਿੱਚ ਗੱਲ ਬਣੀ ਕਿ ਹਰ ਰੋਜ਼ 6-7 ਐਮਐਲਏ ਦੇ ਘੇਰੇ ਜਾ ਰਹੇ ਆ, ਉਹਨਾਂ ਦੀ ਛਤਰੌਲ ਵਾਲੀ ਹਾਲਤ ਪੰਜਾਬ 'ਚ ਲਗਾਤਾਰ ਜਿਹੜੀ ਬਣ ਰਹੀ ਹੈ।
ਹੂੰ
ਚਿੱਟੇ ਦਾ ਇਹਨਾਂ ਨੇ ਕਿਹਾ, ਉਹ ਨਹੀਂ ਰੁਕਿਆ।
ਹੂੰ
ਠੀਕ ਆ, ਰੁਜ਼ਗਾਰ ਦੀ ਗੱਲ ਕਹੀ, ਭ੍ਰਿਸ਼ਟਾਚਾਰ ਖਤਮ ਕਰਨ ਦੀ ਗੱਲ ਕਹੀ, ਇੱਕ ਵੀ ਪੰਜਾਬ ਦਾ ਮਸਲਾ ਨਹੀਂ ਹੱਲ ਕਰ ਸਕੇ।
ਜੀ।
ਸੋ ਉਹਦੀ ਕੇਂਦਰ ਅੱਗੇ ਜਿਹੜੇ ਬਿਲਕੁਲ ਵਿਛੇ ਹੋਏ ਆ ਤੇ ਇਸ ਕਰਕੇ ਹੁਣ ਆਪਣੀ ਨਾਕਾਮੀ ਤੇ ਪਰਦਾ ਪਾਉਣ ਦੇ ਲਈ ਕਿ ਜਿਹੜਾ ਲਗਾਤਾਰ ਐਮਐਲਏ ਦਾ ਘਿਰਾਓ ਹੋ ਰਿਹਾ, ਉਹ ਸਾਰੇ ਵਰਤਾਂਤ ਨੂੰ ਬਦਲਣ ਦੇ ਲਈ ਇਹਨਾਂ ਨੇ ਪਾਣੀ ਤੇ ਡਰਾਮੇਬਾਜ਼ੀ ਕੀਤੀ ਤੇ ਉਹ ਵੀ ਜਿਹੜੀ ਸੀ ਉਹ ਬੇਪਰਦ ਜਿਹੜੀ ਆ ਉਹ ਹੋ ਗਈ ਆ। ਜੇ ਇਹਨਾਂ ਨੂੰ ਪਾਣੀ ਦਾ ਇੰਨਾ ਹੀ ਹੇਜ ਸੀ, ਇਹ ਦੱਸਣ ਕਿ 2024 ਚ ਇਹਨਾਂ ਨੇ ਕਿੰਨਾ ਪਾਣੀ ਛੱਡਿਆ ਰਾਜਸਥਾਨ ਹਰਿਆਣੇ ਨੂੰ, ਵੱਧ ਨਹੀਂ ਛੱਡਿਆ?
ਹੂੰ ਹੂੰ
23 ਚ ਕਿੰਨਾ ਛੱਡਿਆ, 22 ਚ ਕਿੰਨਾ ਛੱਡਿਆ? ਇੰਨੇ ਸਾਲ ਵੱਧ ਛੱਡ ਕੇ ਇਹਨਾਂ ਨੂੰ 25 ਚ ਚੇਤਾ ਆਉਣਾ ਸੀ।
ਹੂੰ
ਅਸਲ ਦੇ ਵਿੱਚ ਕੀ ਆ, ਜੇ ਉਹ ਪਾਣੀ ਕਹਿੰਦੇ ਵੀ ਕ੍ਰਿਸ਼ਨ ਕੁਮਾਰ ਜੀ ਪਾਣੀਆਂ ਦਾ ਰਾਖਾ ਜੀ, ਉਹਨੇ ਦੱਸਤਾ ਜੀ ਅੰਕੜਿਆਂ ਮੁਤਾਬਕ, ਚਲੋ ਠੀਕ ਹੈ ਦੱਸਤਾ ਵੀ ਹਰਿਆਣਾ 103% ਲੈ ਗਿਆ, ਰਾਜਸਥਾਨ 100% ਤੋਂ ਵੱਧ ਲੈ ਗਿਆ, ਤੇ ਇਹ ਕਿਉਂ ਨਹੀਂ ਦੱਸਿਆ ਕਿ ਜਿਹੜਾ ਪੰਜਾਬ ਦਾ ਪਾਣੀ ਰੋਕੀ ਬੈਠਾ ਇਹ ਪੰਜਾਬ ਨੂੰ ਵਰਤਣ ਲਈ ਕਿਉਂ ਨਹੀਂ ਦਿੱਤਾ ਬਈ?
ਹੂੰ ਹੂੰ
ਜੇ ਉਹ ਵਰਤ ਕੇ ਸਾਡੇ ਤੋਂ ਵੱਧ ਮੰਗ ਰਿਹਾ, ਸਾਡੇ ਕੋਲ ਵਧਿਆ ਕਿਉਂ ਹੋਇਆ?
ਜੀ।
ਸਾਡੇ ਨਹਿਰਾਂ ਸੂਏ ਕਿਉਂ ਸੁੱਕੇ ਪਏ ਆ ਪੰਜਾਬ ਦੇ ਵਿੱਚ? ਜਦੋਂ ਕਣਕਾਂ ਨੂੰ ਅੱਗ ਲੱਗੀ ਨਹਿਰਾਂ ਸੂਇਆਂ ਤੇ, ਜੇ ਮਤਲਬ ਇਹਨਾਂ 'ਚ ਪਾਣੀ ਹੁੰਦਾ ਰਜ਼ਬਾਇਆਂ 'ਚ ਲੋਕ ਬਾਲਟੀਆਂ ਭਰ ਕੇ ਅੱਗ ਨਾ ਬੁਝਾ ਲੈਂਦੇ।
ਜੀ।
ਵਾਹਣ ਤਾਂ ਸਾਡੇ ਖਿਆਲ ਤਾਂ ਜਿਹੜੇ ਸੁੱਕੇ ਪਏ ਸੀਗੇ।
ਹੂੰ
ਠੀਕ ਆ, ਹੁਣ ਕਹਿੰਦੇ ਜੂਨ ਤੋਂ ਪਾਣੀ ਛੱਡਣਾ, ਇੱਕ ਪਾਸੇ ਕਹਿੰਦੇ ਵੀ ਝੋਨਾ ਦਾ ਰਕਬਾ ਘਟਾਓ, ਹੁਣ ਜਿਹਨਾਂ ਨੇ ਸਬਜ਼ੀ ਲਾਈ ਉਹਨਾਂ ਨੂੰ ਤੁਸੀਂ ਨਹਿਰੀ ਪਾਣੀ ਨਹੀਂ ਦੇਣਾ, ਜਿਹਨਾਂ ਨੇ ਹਰਾ ਚਾਰਾ ਬੀਜਿਆ ਉਹਨੂੰ ਨਹਿਰੀ ਪਾਣੀ ਨਹੀਂ ਦੇਣਾ ਹੈਗਾ।
ਜੀ।
ਤੁਸੀਂ ਜਦੋਂ ਪਾਣੀ ਹੀ ਝੋਨੇ ਦੇ ਵੇਲੇ ਦੇਣਾ ਹੈਗਾ ਤੇ ਫਿਰ ਦੂਜੀਆਂ ਫਸਲਾਂ ਬੀਜੂਗਾ ਕਿਵੇਂ ਕੋਈ?
ਹੂੰ
ਠੀਕ ਆ, ਇਹ ਜਿਹੜੀ ਸਰਕਾਰ ਅਸਲ ਨਾਲ ਪੂਰੀ ਤਰ੍ਹਾਂ ਜਿਹਨੂੰ ਕਹਿੰਦੇ ਕਿ ਡਰਾਮੇਬਾਜ਼ ਆ, ਕਿਸੇ ਮੁੱਦੇ ਦੀ ਸਮਝ ਨਹੀਂ, ਸਿਰਫ ਤੇ ਸਿਰਫ ਜਿਹੜੀ ਚੁਟਕਲੇਬਾਜ਼ੀ ਕਰਕੇ ਟਾਈਮ ਜਿਹੜਾ ਪਾਸ ਕਰਨਾ।
ਤੁਸੀਂ ਆਪਣੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਲਗਾਤਾਰ ਚੰਡੀਗੜ੍ਹ ਵੀ ਮੁਜ਼ਾਹਰੇ ਕੀਤੇ, ਤੁਹਾਡਾ ਲੇਖ ਵੀ ਹੈ ਜਿਹੜਾ ਡੈਮ ਸੇਫਟੀ ਐਕਟ ਤੇ ਬਹੁਤ ਪ੍ਰਚਲਿਤ ਰਿਹਾ, ਹੁਣ ਵੀ ਉਹਦੀ ਚਰਚਾ ਹੋ ਰਹੀ ਹੈ ਪੂਰੇ ਦੇਸ਼ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਬਈ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ ਤੁਹਾਡੇ?
ਦੇਖੋ, ਆਉਣ ਵਾਲੇ ਦਿਨਾਂ 'ਚ ਅਸੀਂ ਪੰਜਾਬ ਦੇ ਪਾਣੀ ਤੇ ਪਹਿਲਾਂ ਵੀ ਸੰਘਰਸ਼ ਕਰਦੇ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੇ ਪਿੰਡਾਂ 'ਚ ਅਸੀਂ ਕੰਪੇਨ ਚਲਾ ਕੇ ਵੱਡੀ ਪੱਧਰ ਤੇ ਲਾਮਬੰਦੀ ਕਰਕੇ ਪਾਣੀ ਤੇ ਲੜਾਈ ਲੜਾਂਗੇ, ਕਿਉਂਕਿ ਪਾਣੀ ਜੇ ਹੋਊਗਾ ਤੇ ਪੰਜਾਬ ਬਚੂਗਾ, ਨਹੀਂ ਤਾਂ ਪੰਜਾਬ ਜਿਹੜੀ ਬਹੁਤ ਮਾੜੀ ਹਾਲਤ ਵਾਲੇ ਪਾਸੇ ਲਗਾਤਾਰ ਵਧ ਰਿਹਾ ਹੈ।
ਧੰਨਵਾਦ।
ਸ਼ੁਕਰੀਆ ਬਾਈ ਜੀ।